ਦੋਸਤੋ, ਤੁਸੀਂ ਦੇਖ ਰਹੇ ਹੋ ਬਾਬੂਸ਼ਾਹੀ ਟਾਈਮਜ਼। ਮੈਂ Didar Singh Gurna ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਾਡੇ ਪ੍ਰੋਗਰਾਮ 'ਚ ਸਵਾਗਤ ਕਰਦਾ ਹਾਂ। ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਜਿਹੜਾ ਮਾਹੌਲ ਹੈ, ਬਹੁਤ ਹੀ ਗਰਮਾਇਆ ਹੋਇਆ ਹੈ। ਸੋ ਸਾਰੇ ਜਿਹੜੇ ਲੀਡਰ ਸਾਹਿਬਾਨ ਨੇ ਸਾਰੀਆਂ ਪਾਰਟੀਆਂ ਦੇ, ਸਾਰੇ ਆਪਣੇ ਆਪਣੇ ਵਿਚਾਰ ਦੇ ਰਹੇ ਨੇ। ਅੱਜ ਅਸੀਂ ਫੇਰ ਇਸੇ ਲੜੀ ਤਹਿਤ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਲੋਕ ਸਭਾ ਹਲਕੇ 'ਚ ਇੱਕ ਹਲਕਾ ਵਿਧਾਨ ਸਭਾ ਦਾ ਬਸੀ ਪਠਾਣਾ ਜਿਹੜਾ ਹੈਗਾ ਪੈਂਦਾ। ਇੱਥੋਂ ਇੱਕ ਚੀਮਾ ਪਰਿਵਾਰ ਹੈ ਜਿਹੜਾ ਉਹ ਬੜਾ ਮੁੱਢ ਤੋਂ ਟਕਸਾਲੀ ਪਰਿਵਾਰ ਰਿਹਾ ਹੈ। ਸੋ ਉਹਨਾਂ ਦੇ ਅੱਜ ਜਿਹੜੇ ਹੈਗੇ ਨੇ ਸਾਡੇ ਨਾਲ ਜਗਦੀਪ ਸਿੰਘ ਚੀਮਾ ਜੀ ਸਾਡੇ ਨਾਲ ਨੇ, ਸ਼੍ਰੋਮਣੀ ਅਕਾਲੀ ਦਲ ਦੇ Vice President ਨੇ। ਸੋ ਉਹਨਾਂ ਦੇ ਫਾਦਰ ਸਾਹਿਬ ਵੀ ਐਕਸ ਮਿਨਿਸਟਰ ਰਹੇ ਨੇ ਅਕਾਲੀ ਗੌਰਮੈਂਟ ਦੇ ਵਿੱਚ। ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
ਸਵਾਗਤ ਜੀ, ਧੰਨਵਾਦ।
ਚੀਮਾ ਸਾਹਿਬ, ਮੇਰਾ ਪਹਿਲਾ ਸਵਾਲ ਤੁਹਾਨੂੰ ਇਹ ਹੈ, 2017 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਾਲਤ ਸੀਗੀ ਬੜੀ ਕਮਜ਼ੋਰ ਹੋ ਗਈ ਸੀ 10 ਸਾਲ ਦੀ ਗੌਰਮੈਂਟ ਤੋਂ ਬਾਅਦ। ਸੋ 17 ਤੋਂ ਬਾਅਦ ਹੁਣ ਅੱਜ ਦਾ ਸੀਨ ਤੁਸੀਂ ਕੀ ਦੇਖਦੇ ਹੋ?
2017 ਦੀ ਵਿਧਾਨ ਸਭਾ ਤੋਂ ਬਾਅਦ ਇਹ ਕੁਦਰਤੀ ਤੌਰ ਤੇ ਹੁੰਦਾ ਵੀ ਜਦੋਂ ਤੁਸੀਂ ਬਹੁਤ ਲੰਮਾ ਸਮਾਂ ਰਾਜ ਭਾਗ ਵਿੱਚ ਰਹੋ ਔਰ ਲੋਕ ਤੁਹਾਡੇ ਖਿਲਾਫ ਹੋ ਜਾਂਦੇ ਨੇ, ਚਾਹੇ ਤੁਹਾਡੀਆਂ ਪਾਲਿਸੀਜ਼, ਡਿਵੈਲਪਮੈਂਟ, ਹਰ ਚੀਜ਼ ਤੇ ਵਧੀਆ ਰਿਜ਼ਲਟ ਦਿੱਤਾ ਹੈ ਅਕਾਲੀ ਦਲ ਦੀ ਸਰਕਾਰ ਨੇ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀਗੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਡਿਪਟੀ ਮੁੱਖ ਮੰਤਰੀ ਸੀ। ਪਰ ਕਾਂਗਰਸ ਨੇ ਜਿਹੜੇ ਝੂਠੇ ਵਾਅਦੇ ਕੀਤੇ, ਇੰਨੇ ਲਾਰੇ ਲਾਏ ਲੋਕਾਂ ਨੂੰ, ਲੋਕ ਉਹਨਾਂ ਚੀਜ਼ਾਂ ਦੇ ਵਿੱਚ ਆ ਗਏ। ਜਿਸ ਤਰ੍ਹਾਂ ਨੌਕਰੀਆਂ ਨੇ ਜੀ, ਘਰ ਘਰ ਨੌਕਰੀ। ਪੰਜਾਬ ਦੇ ਵਿੱਚ ਮੈਂ ਸਮਝਦਾ 5, 5.25 ਲੱਖ ਨੌਕਰੀ ਹੈ, ਚਪੜਾਸੀ ਤੋਂ ਲੈ ਕੇ ਚੀਫ ਸੈਕਟਰੀ ਤੱਕ, ਔਰ 55, 56 ਲੱਖ ਪਰਿਵਾਰ ਹੈ, ਕਿੱਥੋਂ ਤੁਸੀਂ ਨੌਕਰੀ ਦੇ ਦੋਗੇ? ਪਰ ਲੋਕ ਉਹਨਾਂ ਦੀਆਂ ਗੱਲਾਂ ਵਿੱਚ ਆਏ, ਉਹਨਾਂ ਨੇ ਜੋ ਲਾਰੇ ਲਾਏ। ਉਹ ਤੋਂ ਬਾਅਦ ਸਮਾਰਟਫੋਨ ਦਾ ਲਾਰਾ ਲਾਤਾ। ਉਹਨਾਂ ਨੂੰ ਪਤਾ ਵੀ ਅੱਜ ਕੱਲ੍ਹ ਬੱਚੇ ਨੇ ਜਿਹੜੇ ਉਹ ਮੋਬਾਈਲ ਤੋਂ ਬਗੈਰ ਰਹਿ ਨਹੀਂ ਸਕਦੇ। 18 ਸਾਲ ਤੋਂ 35 ਸਾਲ ਦੀ ਉਮਰ ਦੇ ਬੱਚਿਆਂ ਨੂੰ ਸਮਾਰਟਫੋਨ ਦਿੱਤੇ ਜਾਣਗੇ, ਉਹਦੇ ਵਿੱਚ 3 GB ਦਾ ਜਿਹੜਾ ਡਾਟਾ ਹੈ ਉਹ ਫ੍ਰੀ ਦਿੱਤਾ ਜਾਏਗਾ। ਉਦੋਂ ਬਾਅਦ 'ਚ ਨੌਕਰੀਆਂ ਦਾ ਲਾਰਾ ਲਾਤਾ, 18 ਸਾਲ ਤੋਂ 35 ਸਾਲ ਤੱਕ ਨੌਕਰੀ ਦੇਵਾਂਗੇ, ਪਲੱਸ ਜੇ ਨੌਕਰੀ ਨਹੀਂ ਤੇ 2500 ਰੁਪਈਆ ਮਹੀਨੇ ਦਾ ਵਜ਼ੀਫਾ ਦੇਵਾਂਗੇ। ਇੱਦਾਂ ਹੀ ਭੋਜਨ ਦਾ ਲਾਇਆ, 5 ਰੁਪਏ ਭੋਜਨ ਦੇਵਾਂਗੇ। ਫਿਰ ਉਹਨਾਂ ਨੇ ਮਕਾਨਾਂ ਦਾ ਲਾਇਆ, 5 ਲੱਖ ਪਰਿਵਾਰ ਨੂੰ ਅਸੀਂ 5 ਮਰਲੇ ਦਾ ਪਲਾਟ ਤੇ 1 ਲੱਖ ਰੁਪਈਆ ਉਹਦੀ ਕੰਸਟਰਕਸ਼ਨ ਵਾਸਤੇ ਦੇਵਾਂਗੇ। ਵਪਾਰੀਆਂ ਨੂੰ ਲਾਇਆ, 5 ਰੁਪਏ ਬਿਜਲੀ ਦੇਵਾਂਗੇ। ਇਹ 12, 13 ਚੀਜ਼ਾਂ ਨੇ ਜਿਹੜੀਆਂ ਕਾਂਗਰਸ ਨੇ ਲੋਕਾਂ ਨਾਲ ਵਾਅਦੇ ਕੀਤੇ। ਅੱਜ 2.5 ਸਾਲ ਦਾ ਟਾਈਮ ਲੰਘ ਗਿਆ, ਇੱਕ ਵੀ ਉਹਦੇ ਵਿੱਚ ਪੂਰਾ ਨਹੀਂ ਹੋਇਆ। ਮੈਂ ਤਾਂ ਇਹ ਕਹਾਂਗਾ ਵੀ ਜੋ ਅਕਾਲੀ ਦਲ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ, ਅੱਜ ਤੁਸੀਂ ਸਭ ਤੋਂ ਵੱਡਾ ਮਸਲਾ ਸੜਕਾਂ ਦਾ।
ਜਿੱਧਰ ਨੂੰ ਮਰਜ਼ੀ ਚੱਲ ਜਾਓ, ਤੁਹਾਨੂੰ A1 road ਮਿਲੇਗੀ। ਔਰ 5 ਸਾਲ ਜਦੋਂ ਕਾਂਗਰਸ ਦੇ ਟਾਈਮ ਪੂਰਾ ਹੋ ਜਾਣਾ, ਇਹਨਾਂ ਤੋਂ ਇਹਨਾਂ ਸੜਕਾਂ 'ਤੇ ਲੁੱਕ ਨਹੀਂ ਪੈਣੀ। ਔਰ ਲੋਕ ਅੱਜ ਵੀ ਲੋਕ 2.5 ਸਾਲ ਬਾਅਦ ਹੀ ਅਕਾਲੀ ਦਲ ਦੀ ਸਰਕਾਰ ਨੂੰ ਯਾਦ ਕਰਨ ਲੱਗ ਗਏ। ਡਿਵੈਲਪਮੈਂਟ ਹੈ, ਅਸੀਂ ਘੱਟੋ ਘੱਟ ਮੈਂ ਬਸੀ ਹਲਕੇ ਦਾ 110 12 ਪਿੰਡਾਂ 'ਚ ਅਸੀਂ ਕੈਂਪੇਨਿੰਗ ਲਈ ਜਾ ਚੁੱਕੇ ਹਾਂ, ਕਿਉਂਕਿ ਗੁਰੂ ਜੀ ਫ੍ਰੀ ਨਹੀਂ। ਕਿਸੇ ਵੀ ਪਿੰਡ ਦੇ ਵਿੱਚ ਪੰਜਾਬ ਸਰਕਾਰ ਦੀ ਗ੍ਰਾਂਟ ਨਹੀਂ। ਜਦ ਕਿ ਲੋਕਾਂ ਨੂੰ ਪੁੱਛੀਦਾ ਵੀ ਅਕਾਲੀ ਦਲ ਵੱਲੋਂ, ਕੋਈ ਕਹਿੰਦਾ ਸਾਨੂੰ 50 ਲੱਖ ਆਇਆ, ਕੋਈ ਕਹਿੰਦਾ 75 ਲੱਖ ਆਇਆ, ਕੋਈ ਕਹਿੰਦਾ 20 ਲੱਖ ਆਇਆ। ਮਤਲਬ ਲੱਖਾਂ ਦੇ ਹਿਸਾਬ ਨਾਲ ਪੈਸੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਦਿੱਤੇ ਆ। ਕਾਂਗਰਸੀ ਕਹਿੰਦੇ ਨੇ ਵੀ ਸਾਡੇ ਕੋਲ ਪੈਸਾ ਨਹੀਂ। ਜੇ ਇਹਨਾਂ ਕੋਲ ਪੈਸਾ ਨਹੀਂ ਤੇ ਅਕਾਲੀ ਦਲ ਵੇਲੇ ਅਕਾਲੀ ਦਲ ਕੋਲ ਪੈਸਾ ਕਿੱਥੋਂ ਆਉਂਦਾ ਸੀ? ਉਹੀ ਸਰਕਾਰ ਸੀ, ਉਹੀ ਖਜ਼ਾਨਾ ਹੈ, ਉਹੀ ਸੋਰਸਿਸ ਨੇ। ਸੋ ਇਹ ਚੀਜ਼ਾਂ ਨੇ। ਅੱਜ ਪੰਜਾਬ ਦਾ ਜਿਹੜਾ ਵੋਟਰ ਹੈ ਉਹ ਸੂਝਵਾਨ ਹੋ ਚੁੱਕਿਆ, ਲਾਰਿਆਂ ਵਿੱਚ ਨਹੀਂ ਆਊਗਾ, ਨਾ ਹੀ ਉਹਨੂੰ ਆਉਣਾ ਚਾਹੀਦਾ।
ਚੀਮਾ ਸਾਹਿਬ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਹਾਂ, ਤੁਸੀਂ ਵੀ ਜ਼ਿਲ੍ਹਾ ਪ੍ਰਧਾਨ ਰਹੇ ਹੋ। ਧੜੇਬੰਦੀ ਦਾ ਜਿਹੜਾ ਹੈਗਾ ਇੱਥੋਂ ਇੱਕ ਮੇਨ ਇਸ਼ੂ ਉੱਠਦਾ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਤਿੰਨੋਂ ਸੀਟਾਂ ਪਰ ਧੜੇਬੰਦੀ ਜਿਹੜੀ ਹੈਗੀ ਉਹ ਕਾਫੀ ਮੰਨੀ ਜਾਂਦੀ ਹੈ, ਕੀ ਉਹ ਖਤਮ ਹੋ ਗਈ ਜਾਂ ਉੱਦਾਂ ਹੀ ਬਰਕਰਾਰ ਹੈ?
ਸ਼ੁਰੂ ਸ਼ੁਰੂ ਵਿੱਚ ਤੁਸੀਂ ਦੇਖਿਆ ਹੋਣਾ ਅਕਾਲੀ ਦਲ ਦੇ 4 ਲੀਡਰ ਸੀਗੇ ਮੁੱਖ, ਉਹਨਾਂ ਕਰਕੇ ਕੋਈ ਨਾ ਕੋਈ ਬਹਾਨਾ ਮਿਲ ਜਾਂਦਾ ਸੀ, ਇੱਕ ਲੀਡਰ ਤੋਂ ਛੁੱਟ ਕੇ ਬੰਦਾ ਦੂਜੇ ਕੋਲ ਚੱਲ ਜਾਂਦਾ ਸੀ। ਅੱਜ ਜਿਹੜੀ ਲੀਡਰਸ਼ਿਪ ਹੈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਨੇ, ਔਰ ਕੋਈ ਧੜੇਬਾਜ਼ੀ ਨਹੀਂ। ਜੇ ਧੜੇਬਾਜ਼ੀ ਹੈਗੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈ ਜਾਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਅਕਾਲੀ ਦਲ ਦੇ ਪ੍ਰਧਾਨ ਨੇ, ਸਾਰੇ ਲੀਡਰ ਸਾਹਿਬਾਨ ਉਹਨਾਂ ਨਾਲ ਜੁੜੇ ਹੋਏ ਨੇ। ਹਲਕਾ ਬੱਸੀ ਪਠਾਣਾ ਰਿਜ਼ਰਵ ਹੈ, ਅਸੀਂ ਰਿਜ਼ਰਵ 'ਚ ਨਹੀਂ ਆਉਂਦੇ, ਪਰ ਪਾਰਟੀ ਨੇ ਡਿਊਟੀ ਲਾਈ ਵੀ ਗੁਰੂ ਜੀ 9 ਹਲਕਿਆਂ 'ਚ ਬਿਜ਼ੀ ਨੇ, ਇਹ ਹਲਕਾ ਤੁਸੀਂ ਸਾਂਭਣਾ। ਔਰ ਮੈਂ ਦਿਨ ਰਾਤ ਇੱਕ ਕਰਕੇ ਇਹ ਹਲਕੇ ਦੇ ਵਿੱਚ ਵਾਗਡੋਰ ਸੰਭਾਲੀ ਹੋਈ ਹੈ ਔਰ ਪੂਰਾ ਯਤਨ ਹੈ, ਪੂਰਾ ਐਫਰਟਸ ਨੇ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਜਿੱਤ ਪ੍ਰਾਪਤ ਕਰਕੇ ਭੇਜੀਏ।
ਚੀਮਾ ਸਾਹਿਬ, ਜਗਮੀਤ ਬਰਾੜ ਜੀ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਹੈ। ਪਹਿਲਾਂ ਉਹ ਬਾਦਲਾਂ ਦੇ ਬੜੇ ਖਿਲਾਫ ਮੰਨੇ ਜਾਂਦੇ ਸੀ, ਬਹੁਤ ਬਾਦਲਾਂ ਦੇ ਖਿਲਾਫ ਉਹ ਬੋਲਦੇ ਸੀ। ਸੋ ਉਹਨਾਂ ਦੇ ਆਉਣ ਨਾਲ ਪਾਰਟੀ ਨੂੰ ਕੀ ਫਾਇਦਾ ਹੋਊਗਾ ਤੇ ਕਿੰਨਾ ਟਾਈਮ ਤੁਹਾਡੇ ਨਜ਼ਰੀਏ ਮੁਤਾਬਕ ਕਿੰਨਾ ਟਾਈਮ ਉਹ ਪਾਰਟੀ 'ਚ ਸਟੇ ਰਹਿਣਗੇ?
ਸਰਦਾਰ ਜਗਮੀਤ ਸਿੰਘ ਬਰਾੜ ਕਿਸੇ ਕਾਰਨ ਕਰਕੇ ਅਕਾਲੀ ਦਲ ਵਿੱਚੋਂ 78 ਜਾਂ 79 ਵਿੱਚ ਵੱਖਰੇ ਹੋਏ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੈਂਬਰ ਸੀ।
ਜੀ ਜੀ।
ਉਹਨਾਂ ਦੇ ਫਾਦਰ ਸਾਹਿਬ ਗੁਰਮੀਤ ਸਿੰਘ ਜੀ ਬਰਾੜ ਅਕਾਲੀ ਦਲ ਦੇ ਮਿਨਿਸਟਰ ਰਹੇ ਨੇ ਔਰ ਮੇਰੇ ਬਜ਼ੁਰਗ ਸਰਦਾਰ ਰਣਧੀਰ ਸਿੰਘ ਚੀਮਾ ਨਾਲ ਇਕੱਠੇ ਕੁਲੀਗ ਸੀ ਕੈਬਨਿਟ ਵਿੱਚ, ਜਸਟਿਸ ਗੁਰਨਾਮ ਸਿੰਘ ਦੀ ਵਿੱਚ।
ਇਹ ਸ਼ੁਰੂ ਤੋਂ ਅਕਾਲੀ ਪਰਿਵਾਰ ਹੈ ਕਿਸੇ ਕਾਰਨ ਕਰਕੇ ਅਕਾਲੀ ਦਲ ਤੋਂ ਦੂਰ ਹੋਏ, ਲੀਡਰਸ਼ਿਪ ਤੋਂ ਦੂਰ ਹੋਏ।
ਜੀ।
ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਲੋਕ ਸਭਾ ਦੀ ਚੋਣ ਹੈ, ਉਹਨਾਂ ਦੀ ਘਰ ਵਾਪਸੀ ਹੋਈ ਹੈ ਔਰ ਇਹ ਇੱਕ ਬਹੁਤ ਵੱਡਾ ਹੰਗਾਰਾ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੇਗਾ, ਕਿਉਂਕਿ ਵਧੀਆ ਸਪੋਕਸਮੈਨ ਨੇ, ਵਧੀਆ ਸਪੀਕਰ ਨੇ। ਔਰ ਤੁਸੀਂ ਵੇਖਿਆ ਹੋਣਾ ਅੱਜ ਸਰਦਾਰ ਜਗਮੀਤ ਸਿੰਘ ਬਰਾੜ ਹੀ ਨਹੀਂ, ਟੌਹੜਾ ਸਾਹਿਬ ਦਾ ਪਰਿਵਾਰ, ਸਰਦਾਰ ਗੁਰਚਰਨ ਸਿੰਘ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਰਿਵਾਰ, ਸਰਦਾਰ ਹਰਮੇਲ ਸਿੰਘ, ਬੀਬੀ ਕੁਲਦੀਪ ਕੌਰ, ਉਹਨਾਂ ਦਾ ਬੇਟਾ, ਇਹ ਸਾਰੇ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਿੱਚ ਸ਼ਮੂਲੀਅਤ ਕਰ ਰਹੇ ਨੇ ਔਰ ਇਹ ਚੰਗੇ ਦਿਨਾਂ ਦਾ ਇੱਕ ਸੰਕੇਤ ਹੈ।
ਚੀਮਾ ਸਾਹਿਬ, ਕਾਂਗਰਸ ਸਰਕਾਰ ਜਦ ਦੀ ਬਣੀ ਹੈ, ਦਾਅਵਾ ਕੀਤਾ ਜਾ ਰਿਹਾ ਹੈ ਕਿ ਅਸੀਂ ਨੌਕਰੀਆਂ ਦੇ ਰਹੇ ਹਾਂ, ਨਸ਼ੇ ਦਾ ਲੱਕ ਤੋੜਿਆ, ਕਿਸਾਨਾਂ ਦਾ ਕਰਜ਼ਾ ਮਾਫ ਕੀਤਾ। ਤੁਹਾਡੇ ਨਜ਼ਰੀਏ ਮੁਤਾਬਕ ਸਰਕਾਰ ਨੇ ਕਿਹੜੇ-ਕਿਹੜੇ ਕੰਮ ਕੀਤੇ ਨੇ?
32 ਦੇ ਕਰੀਬ ਚੀਜ਼ਾਂ ਨੇ ਜਿਹੜੀਆਂ ਕਾਂਗਰਸੀ ਗੌਰਮੈਂਟ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਜਿਹੜੀਆਂ ਅਸੀਂ ਲਾਗੂ ਕੀਤੀਆਂ ਸੀ, ਉਹ ਵਾਪਸ ਲਈਆਂ
ਜੀ, ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਿਜਲੀ ਸਰਪਲਸ ਦਾ ਨਾਅਰਾ ਦਿੱਤਾ ਔਰ ਪੰਜਾਬ ਦੇ ਵਿੱਚ ਬਿਜਲੀ ਸਰਪਲਸ ਕਰਕੇ ਦਿਖਾਈ। ਇਹਨਾਂ ਨੇ ਆਉਣ ਸਾਰ ਖਰਚਾ ਜ਼ਿਆਦਾ ਜੀ, ਬਠਿੰਡਾ ਰੋਪੜ ਦਾ ਥਰਮਲ ਪਲਾਂਟ ਬੰਦ ਕਰਤਾ। ਪੇਂਡੂ ਲੋਕ ਨੇ ਜਿਹੜੇ, ਸ਼ਹਿਰਾਂ ਦੇ ਵਿੱਚ ਵਪਾਰ ਜਾਂ ਹੋਰ ਚੀਜ਼ਾਂ ਬਹੁਤ ਨੇ, ਜਿਹੜੇ ਪਿੰਡਾਂ ਨਾਲ ਸੰਬੰਧਿਤ ਲੋਕ ਨੇ ਉਹ ਇੱਕ ਦੋ ਟਰੱਕ ਪਾ ਲੈਂਦੇ ਨੇ ਵਿਚਾਰੇ, ਇਹਨਾਂ ਟਰੱਕ ਯੂਨੀਅਨ ਬੰਦ ਕਰਤੀਆਂ।
ਜੀ।
ਐਸਸੀ ਦੇ ਵਜ਼ੀਫੇ ਬੰਦ ਕਰਤੇ, ਬੀਸੀ ਦੇ ਵਜ਼ੀਫੇ ਬੰਦ ਕਰਤੇ, ਸਕੂਲਾਂ 'ਚ ਵਰਦੀਆਂ ਬੰਦ ਕਰਤੀਆਂ। ਇੱਦਾਂ ਦੀਆਂ ਅਨੇਕਾਂ ਹੀ ਚੀਜ਼ਾਂ ਨੇ। ਹੋਰ ਤਾਂ ਹੋਰ 181 ਇੱਕ ਹੈਲਪਲਾਈਨ ਸੀ ਪੁਲਿਸ ਦੀ, ਅੱਜ ਤੁਸੀਂ ਉਹ 'ਤੇ ਵੀ ਕੰਪਲੇਂਟ ਕਰ ਲਓ, ਕੋਈ ਨਹੀਂ ਸੁਣਦਾ।
ਜੀ, ਜੀ,
1950 ਸੀ ਕੰਪਲੇਂਟ ਬਿਜਲੀ ਬੋਰਡ ਦੀ, ਅੱਜ ਉਹ ਨਹੀਂ ਵਰਕਿੰਗ 'ਚ।
ਜੀ।
ਅੱਜ ਪੰਜਾਬ ਦੇ ਵਿੱਚ ਸੁਵਿਧਾ ਸੈਂਟਰ, ਸਾਂਝ ਕੇਂਦਰ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚਲਾਏ ਸੀ, ਕੋਈ ਵੀ ਪੋਲੀਟੀਕਲ ਪਾਰਟੀ ਜਾਂ ਸਰਕਾਰ ਇਹ ਨਹੀਂ ਚਾਹੁੰਦੀ ਵੀ ਅਸੀਂ ਹੱਥ ਵੱਢ ਕੇ ਦੂਜੇ ਦੇ ਹੱਥ 'ਚ ਫੜਾ ਦਈਏ, ਪਰ ਅਕਾਲੀ ਦਲ ਦੀ ਸਰਕਾਰ ਨੇ ਸਾਂਝ ਕੇਂਦਰ ਬਣਾਏ, ਸੁਵਿਧਾ ਕੇਂਦਰ ਬਣਾਏ, ਜਿਹਦੇ ਵਿੱਚ 351 ਦੇ ਕਰੀਬ ਸਰਵਿਸਿਜ਼ ਸੀ ਜਿਹੜੀਆਂ ਉਹ ਲੋਕਾਂ ਤੱਕ ਮੁਹੱਈਆ ਕਰਾਈਆਂ ਔਰ ਬਹੁਤ ਵਧੀਆ ਇੱਕ ਸਿਸਟਮ ਚੱਲ ਰਿਹਾ ਸੀ। ਇਹਨਾਂ ਨੇ ਆਉਣ ਸਾਰ ਕਹਿ ਤਾ ਜੀ ਵੀ ਖਰਚਾ ਬਹੁਤ ਜ਼ਿਆਦਾ, ਉਹਦੀਆਂ ਲਾਭ ਨਹੀਂ ਹੋ ਰਿਹਾ, ਉਹ ਸਰਵਿਸਿਜ਼ ਬੰਦ ਕਰਤੀਆਂ। ਇੱਦਾਂ ਦੀਆਂ ਅਨੇਕਾਂ ਚੀਜ਼ਾਂ ਨੇ। ਮੇਰੇ ਖਿਆਲ ਨਾਲ ਹੀ ਕੋਈ ਨੌਕਰੀ ਵੀ ਦਿੱਤੀ ਹੈ, ਨੌਕਰੀ ਦਿੱਤੀ ਹੈ, ਜਿਵੇਂ ਮੈਂ ਤੁਹਾਡੇ ਇੰਜੀਨੀਅਰਿੰਗ ਕਾਲਜਿਸ ਨੇ, ਪੋਲੀਟੈਕਨੀਕਲ ਕਾਲਜਿਸ ਨੇ ਜਾਂ ਹੋਰ ਪ੍ਰੋਫੈਸ਼ਨਲ ਕਾਲਜਿਸ ਨੇ, ਉਹਨਾਂ ਦੇ ਵਿੱਚ ਜਿਹੜੇ ਬੱਚਿਆਂ ਨੂੰ ਕੋਈ ਕੰਪਨੀਜ਼ ਆ ਕੇ ਹਾਇਰ ਕਰਦੀਆਂ ਨੇ, ਉਹ ਇਹਨਾਂ ਨੂੰ ਸਰਕਾਰੀ ਨੌਕਰੀ ਨੂੰ ਟਰੀਟ ਕਰਨਾ ਸ਼ੁਰੂ ਕਰਤਾ ਇਹਨਾਂ ਨੇ। ਸਰਕਾਰੀ ਲੈਵਲ 'ਤੇ ਉਸ ਦੇ ਵਿੱਚ ਇੱਕ ਫਾਰਮੂਲਾ ਕੱਢ ਲਿਆ ਔਰ CM technical education ਦਾ ਜਿਹੜਾ ਮਿਨਿਸਟਰ ਹੈ, ਉਹ ਆਫੀਸਰ ਸਾਹਿਬਾਨ ਉਹਨਾਂ ਕਾਲਜਿਸ 'ਚ ਵਿਜ਼ਿਟ ਕਰਕੇ ਉਹ ਉਹਨਾਂ ਨੇ ਕਹਿ ਦਿੱਤਾ ਜੀ ਵੀ ਆਹ ਨੌਕਰੀਆਂ ਪੰਜਾਬ ਸਰਕਾਰ ਦੇ ਰਹੀ ਹੈ। ਮੇਰਾ ਖਿਆਲ ਨਹੀਂ ਨੌਕਰੀ ਕੋਈ ਦਿੱਤੀ ਹੋਵੇ। ਇੱਕ ਕੋਈ DSP appoint ਕੀਤਾ ਕਿਸੇ ਕਾਂਗਰਸ ਪਰਿਵਾਰ ਚੋਂ, ਉਦੋਂ ਸਿਵਾਏ ਨਹੀਂ ਕੋਈ ਇਹਨਾਂ ਨੇ ਨੌਕਰੀ ਪੰਜਾਬ ਦੇ ਵਿੱਚ ਦਿੱਤੀ।
ਚੀਮਾ ਸਾਹਿਬ, ਮੈਂ 2014 'ਚ ਜਾਂਦਾ, ਪੂਰੇ ਦੇਸ਼ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ 4 MP ਨੇ ਜਿਹੜੇ ਉਹ ਜਿਤਾ ਕੇ ਦਿੱਤੇ। ਉਸ ਤੋਂ ਬਾਅਦ 2017 ਦੀ ਜਿਹੜੀ ਚੋਣ ਹੈ, ਉਹਦੇ ਵਿੱਚ 20 MLA ਉਹਨਾਂ ਦੀ ਪਾਰਟੀ ਦੇ ਬਣੇ। ਉਹਨਾਂ ਨੇ ਬੈਂਸ ਬ੍ਰਦਰ ਦੇ 2 MLA ਬਣਾ ਕੇ ਉਹ ਵਿਰੋਧੀ ਧਿਰ ਦਾ ਜਿਹੜਾ ਸੀਗਾ ਰੁਤਬਾ, ਉਹ ਵੀ ਅਹੁਦਾ ਉਹਨਾਂ ਕੋਲ ਆ ਗਿਆ। ਸੋ ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਹਾਲਾਤ ਅੱਜ 2019 ਚ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ, ਤੁਹਾਡੀ ਬਿਲਕੁਲ ਗੱਲ ਠੀਕ ਹੈ, ਪਰ 14 ਵਿੱਚ ਵੀ ਮੈਂ ਸਮਝਦਾ ਵੀ ਅਕਾਲੀ ਦਲ ਦੀ ਕਾਰਗੁਜ਼ਾਰੀ ਇੰਨੀ ਮਾੜੀ ਨਹੀਂ ਸੀ।
ਜੀ,
ਸਾਡੇ ਕੋਲ ਪਹਿਲਾਂ ਵੀ 5 ਸੀਟਾਂ ਸੀ 14 ਤੋਂ ਪਹਿਲਾਂ ਜਿਹੜੀ ਲੋਕ ਸਭਾ ਸੀ, ਔਰ 14 ਵਿੱਚ ਵੀ ਸਾਨੂੰ 5 ਸੀਟਾਂ ਮਿਲੀਆਂ BJP ਔਰ ਅਕਾਲੀ ਦਲ ਨੂੰ।
ਠੀਕ ਹੈ ਜੀ। ਜੀ।
17 ਦੀ ਜੇ ਗੱਲ ਕਰੀਏ, 17 ਚ ਆ ਕੇ ਇੱਕ ਹਨੇਰੀ ਜਿਹੀ ਆਈ। ਆਪ ਨੂੰ ਤੁਸੀਂ ਪੋਲੀਟੀਕਲ ਪਾਰਟੀ ਨਹੀਂ ਕਹਿ ਸਕਦੇ, ਉਹ ਇੱਕ ਹਨੇਰੀ ਸੀ, ਮੂਵਮੈਂਟ ਸੀ। ਉਸ ਮੂਵਮੈਂਟ ਦੇ ਤਹਿਤ ਲੋਕ ਗੱਲਾਂ 'ਚ ਆ ਗਏ। ਲੋਕਾਂ ਨੇ ਅਕਾਲੀ ਦਲ ਨੂੰ, ਕਾਂਗਰਸ ਨੂੰ, ਜਿਹੜੀਆਂ ਦੋ ਪਾਰਟੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਇਗਨੋਰ ਕਰਕੇ ਆਪ ਨੂੰ ਅੱਗੇ ਲਿਆਂਦਾ। ਪਰ ਮੈਂ ਸਮਝਦਾ ਵੀ ਥੋੜ੍ਹੇ ਮਹੀਨਿਆਂ ਬਾਅਦ ਹੀ ਇਹ ਪਾਰਟੀ ਹੈ ਜਿਹੜੀ, ਜਾਂ ਝਾੜੂ ਹੈ ਜਿਹੜਾ, ਤੀਲਾ ਤੀਲਾ ਹੋ ਗਿਆ ਔਰ ਇਹਦੇ MLA 2-3 groups 'ਚ ਵੰਡੇ ਗਏ। ਅੱਜ ਵੀ ਉਹੀ ਪੋਜੀਸ਼ਨ ਹੈ। ਅੱਜ ਇਹ ਪੋਜੀਸ਼ਨ ਹੈ ਵੀ ਕੇਜਰੀਵਾਲ ਜਾਂ ਸੰਜੇ ਸਿੰਘ ਜੋ ਪੰਜਾਬ ਦੇ ਵਿੱਚ ਆਉਂਦੇ ਸੀ ਲੀਡਰ, ਅੱਜ ਇਹ ਕਾਂਗਰਸੀ ਮਿੰਨਤਾਂ ਕਰ ਰਹੇ ਨੇ ਵੀ ਸਾਡੇ ਨਾਲ ਪੰਜਾਬ 'ਚ ਲੈਣ ਦੇਣ ਕਰ ਲਓ, ਸਾਡੇ ਨਾਲ ਹਰਿਆਣੇ 'ਚ ਕਰ ਲਓ, ਸਾਡੇ ਨਾਲ ਦਿੱਲੀ 'ਚ ਕਰ ਲਓ। ਇਹ ਪੋਜੀਸ਼ਨ ਅੱਜ ਆਪ ਦੀ। ਸੋ ਜਿਹੜਾ ਸਿਸਟਮ ਹੈ, ਅਕਾਲੀ ਦਲ ਅਕਾਲੀ ਦਲ ਹੈ। 1920 ਵਿੱਚ ਅਕਾਲੀ ਦਲ ਹੋਂਦ ਵਿੱਚ ਆਇਆ ਸੀ। ਅਕਾਲੀ ਦਲ ਨੂੰ ਬੈਕਆਊਟ ਕਰਨਾ ਜਾਂ ਪੰਜਾਬ 'ਚੋਂ ਇਗਨੋਰ ਕਰਨਾ ਬਹੁਤ ਔਖਾ। ਕੋਈ ਟਾਈਮ ਆਇਆ, 10 ਸਾਲ ਦਾ ਰਾਜ ਸੀਗਾ, ਉਸ ਤੋਂ ਬਾਅਦ ਲੋਕਾਂ ਨੇ ਚੇਂਜ ਚਾਹੀ। ਤੁਸੀਂ 22 'ਚ ਦੇਖੋਗੇ ਅਕਾਲੀ ਦਲ ਦੀ ਪੋਜੀਸ਼ਨ ਕੀ ਆਉਂਦੀ ਹੈ।
ਚੀਮਾ ਸਾਹਿਬ, ਤੁਸੀਂ ਹਲਕਾ ਬਸੀ ਪਠਾਣਾ ਦੇਖ ਰਹੇ ਹੋ, ਕਿਹੜਾ ਪ੍ਰੋਗਰਾਮ ਹੈ ਜਿਹੜਾ ਤੁਸੀਂ ਲੋਕਾਂ ਕੋਲ ਲੈ ਕੇ ਜਾ ਰਹੇ ਹੋ? ਕਿਹੜੇ ਵਾਅਦੇ ਨੇ ਜਿਹੜੇ ਤੁਸੀਂ ਲੋਕਾਂ ਨਾਲ ਕਰ ਰਹੇ ਹੋ? ਜੇਕਰ ਗੁਰੂ ਸਾਹਿਬ ਇੱਥੋਂ ਜਿੱਤ ਜਾਂਦੇ ਨੇ, ਲੋਕ ਉਹਨਾਂ ਨੂੰ ਵੋਟਾਂ ਪਾ ਕੇ ਮੈਂਬਰ ਆਫ ਪਾਰਲੀਮੈਂਟ ਬਣਾ ਦਿੰਦੇ ਨੇ, ਸਭ ਤੋਂ ਮੇਨ ਕੰਮ ਜਿਹੜੇ ਹੋਣਗੇ, ਮੇਨ ਪ੍ਰੈਫਰ ਹੋਊਗੀ, ਕਿਹੜੇ ਕੰਮਾਂ ਨੂੰ ਹੋਊਗੀ?
ਇੱਕ ਐਮਪੀ ਦੀਆਂ ਜਿਹੜੀਆਂ ਡਿਊਟੀਆਂ ਨੇ
ਜੀ,
ਜਿਹੜੇ ਸੜਕਾਂ ਦਾ ਨਿਰਮਾਣ ਹੈ, ਪ੍ਰਧਾਨ ਮੰਤਰੀ ਯੋਜਨਾ ਦੀਆਂ ਸੜਕਾਂ ਨੇ, ਸਕੂਲ ਦੀ ਅਪਗ੍ਰੇਡੇਸ਼ਨ ਹੈ।
ਜੀ,
ਇੱਕ ਐਮਪੀ ਕੋਲ 5 ਕਰੋੜ ਰੁਪਈਆ ਸਾਲ ਦੀ ਗ੍ਰਾਂਟ ਹੈ ਜਿਹੜੀ ਉਹ ਜਿੱਥੇ ਮਰਜ਼ੀ ਖਰਚ ਕਰ ਸਕਦਾ। ਉਸ ਤੋਂ ਇਲਾਵਾ ਜਿਹੜੇ ਪ੍ਰੋਜੈਕਟ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕੀਤੇ ਸੀ ਔਰ ਕਾਂਗਰਸ ਨੇ ਆ ਕੇ ਬੰਦ ਕੀਤੇ, ਉਹ ਅਸੀਂ ਚਾਹਾਂਗੇ ਵੀ ਸੈਂਟਰ 'ਚ ਅੱਜ ਸ਼੍ਰੀ ਨਰਿੰਦਰ ਮੋਦੀ ਜੀ ਦੀ ਸਰਕਾਰ ਆ ਜਿਹੜੀ ਵੇਵ ਹੈ ਜਿਹੜੀ ਹਿੰਦੁਸਤਾਨ ਦੇ ਵਿੱਚ ਉਹਨਾਂ ਦੇ ਹੱਕ ਵਿੱਚ ਹੈ, ਜੋ ਉਹਨਾਂ ਨੇ ਕੰਮ ਕੀਤੇ। ਮੈਂ ਛੋਟਾ ਜਿਹਾ ਐਗਜ਼ਾਮਪਲ ਦਿੰਦਾ ਤੁਹਾਨੂੰ ਇੱਕ।
ਜੀ,
ਸ਼੍ਰੀ ਗਡਕਰੀ ਜੀ ਕੋਲ ਰੋਡ ਸਰਫੇਸ ਦਾ ਮਹਿਕਮਾ, ਰੋਡ ਟਰਾਂਸਪੋਰਟ ਦਾ। ਅੱਜ ਜਿਹੜੀ 6 ਲੇਨਿੰਗ ਹੈ, 200 ਫੁੱਟ ਚੌੜੀ ਸੜਕ ਹੈ, ਉਹ 27 ਕਿਲੋਮੀਟਰ ਦੀ 5 ਸਾਲ ਦੀ, ਪਿਛਲੇ 4.5 ਸਾਲ ਦੀ ਐਵਰੇਜ ਆਈ ਹੈ ਔਰ ਇੱਕ ਰਿਕਾਰਡ ਹੈ। ਸ਼ਾਇਦ ਇਹ ਰਿਕਾਰਡ ਆਉਣ ਵਾਲੇ ਦਿਨਾਂ 'ਚ ਸ਼੍ਰੀ ਗਡਕਰੀ ਜੀ ਜਾਂ ਮੋਦੀ ਜੀ ਤਾਂ ਤੋੜ ਸਕਦੇ ਨੇ, ਹੋਰ ਕਿਸੇ ਦੇ ਵੱਸ ਦਾ ਰੋਗ ਨਹੀਂ। ਪੰਜਾਬ ਦੇ ਵਿੱਚ ਜਿੰਨਾ ਕੰਮ, ਜੇ ਆਪਾਂ ਕੱਲੀਆਂ ਸੜਕਾਂ ਦਾ ਹੀ ਲੈ ਲਓ, ਜੀਰਕਪੁਰ ਤੋਂ ਬਠਿੰਡਾ, ਬਠਿੰਡਾ ਤੋਂ ਫਿਰੋਜ਼ਪੁਰ, ਅੰਮ੍ਰਿਤਸਰ, ਖਰੜ ਤੋਂ ਅਨੰਦਪੁਰ ਸਾਹਿਬ, ਖਰੜ ਤੋਂ ਲੁਧਿਆਣਾ, ਅੰਮ੍ਰਿਤਸਰ, ਲੁਧਿਆਣਾ ਫਿਰੋਜ਼ਪੁਰ, ਇਹ ਜਿਹੜੀਆਂ ਰੋਡਸ ਨੇ ਇਹ ਮੇਰਾ ਖਿਆਲ 80 ਕੁ ਲੱਖ ਕਰੋੜ ਦੇ ਕਰੀਬ ਨੇ ਜਿਹੜੀਆਂ ਇਹ ਪੰਜਾਬ ਦੇ ਵਿੱਚ ਨਿਰਮਾਣ ਹੋਇਆ। ਔਰ ਇਹ ਜਿਹੜੀਆਂ ਇਨ ਬਿਟਵੀਨ ਨੇ, ਇਹ ਜਿਹੜੇ ਪ੍ਰੋਜੈਕਟ ਨੇ ਜੇ ਮੋਦੀ ਜੀ ਦੁਆਰਾ ਬਣਦੇ ਨੇ ਤੇ ਇਹ ਜਿਹੜੇ ਕੰਮ ਨੇ ਅਸੀਂ ਹੋਰ ਸਪੀਡ ਨਾਲ ਅੱਗੇ ਲੈ ਕੇ ਜਾਵਾਂਗੇ। ਔਰ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ ਇਹ ਸ਼੍ਰੋਮਣੀ ਅਕਾਲੀ ਦਲ ਹੀ ਕਰ ਸਕਦਾ, ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਿਹੜੀ ਉਹ ਪੰਜਾਬ ਨਾਲ ਬੇਸਡ ਹੈ। ਇਹਨਾਂ ਦਾ ਹੈੱਡਕੁਆਟਰ ਪੰਜਾਬ 'ਚ ਹੈ। ਸਾਰੇ ਹੀ ਜਿਹੜੇ ਲੀਡਰ ਨੇ, ਇਨਕਲੂਡਿੰਗ ਸਾਡੇ ਸਰਪ੍ਰਸਤ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਇਹ ਪੰਜਾਬ ਨਾਲ ਹੀ ਸੰਬੰਧਿਤ ਨੇ ਔਰ ਪੰਜਾਬ 'ਚ ਹੀ ਰਹਿੰਦੇ ਨੇ। ਸਾਡਾ ਹੈੱਡਕੁਆਟਰ ਦਿੱਲੀ ਨਹੀਂ। ਜੋ ਵੀ ਅਸੀਂ ਪਾਲਿਸੀਜ਼ ਲਾਗੂ ਕਰਨੀਆਂ ਨੇ ਅਸੀਂ ਦਿੱਲੀਓਂ ਪੁੱਛ ਕੇ ਨਹੀਂ, ਇੱਥੇ ਪੰਜਾਬ 'ਚ ਹੀ ਲਾਗੂ ਕਰ ਦੇਣੀਆਂ, ਕਿਉਂ ਪੰਜਾਬ ਦਾ ਜਿਹੜਾ ਫਿਊਚਰ ਹੈ ਇਹ ਜਿੰਨਾ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦੀ ਜਿਹੜਾ ਅਲਾਇੰਸ ਹੈ ਇਹਦੇ ਵਿੱਚ ਸੇਫ ਹੈ, ਹੋਰ ਕਿਸੇ ਪਾਸੇ ਨਹੀਂ।
ਚੀਮਾ ਸਾਹਿਬ, ਤੁਸੀਂ ਬਾਬੂਸ਼ਾਹੀ ਟਾਈਮਜ਼ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸੀਗੇ ਸਰਦਾਰ ਜਗਦੀਪ ਸਿੰਘ ਚੀਮਾ ਜੀ। ਉਹਨਾਂ ਨੇ ਆਮ ਆਦਮੀ ਪਾਰਟੀ ਬਾਰੇ ਵੀ ਵਿਚਾਰ ਪੇਸ਼ ਕੀਤੇ ਨੇ, ਕਾਂਗਰਸ ਸਰਕਾਰ ਬਾਰੇ ਵੀ ਵਿਚਾਰ ਪੇਸ਼ ਕੀਤੇ ਨੇ, ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਕੰਮ ਨੇ ਜਿਹੜੇ ਉਹ ਕਰੇਗਾ, ਲੋਕ ਭਲਾਈ ਲਈ ਅਕਾਲੀ ਦਲ ਦੀ ਜਿਹੜੀ ਰਣਨੀਤੀ ਉਹ ਕੀ ਹੋਊਗੀ, ਸਾਰਾ ਕੁਝ ਉਹਨਾਂ ਨੇ ਬੜਾ ਵਿਸਤਾਰਪੂਰਵਕ ਦੱਸਿਆ ਹੈ। ਜਲਦੀ ਇੱਕ ਨਵੇਂ ਜਿਹੜੇ ਹੈਗੇ ਨੇ ਨੇਤਾ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਲਈ thank you very much.